ਹਾਏ ਰੱਬਾ, ਮੇਰੀਆਂ ਲੱਕੜਾਂ ਜਲਦੀਆਂ, ਮੇਰਾ ਪੁੱਤ ਮੋੜ ਕੇ। ਹਾਏ, ਮੇਰੇ ਪੁੱਤਾਂ ਨੂੰ ਆਪੇ ਵੀਰ ਪਾਲ ਲੈਣਗੇ।
ਪਿਛਲੇ ਦਿਨਾਂ 'ਚ ਹੋਈ ਬਰਸਾਤਾਂ ਦੇ ਬਾਅਦ ਅੱਜ ਇੱਕ ਵੱਡਾ ਹਾਦਸਾ ਦੇਖਣ ਨੂੰ ਮਿਲਿਆ ਬਰਨਾਲਾ ਸ਼ਹਿਰ ਦੇ ਵਿੱਚ। ਮਿਊਨਿਸਪੈਲਿਟੀ ਦੇ ਬੈਕ ਸਾਈਡ ਇੱਕ ਘਰ ਵਿੱਚ ਛੱਤ ਡਿੱਗਦੀ ਹੈ। ਦਿਖਾਵਾਂਗੇ ਅੱਜ ਤੁਹਾਨੂੰ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ ਇਸ ਘਰ ਵਿੱਚ। ਪੰਜ ਮੈਂਬਰ ਸੀ ਇਹ, ਪਤੀ ਪਤਨੀ ਤੇ ਤਿੰਨ ਬੱਚੇ, ਤੇ ਇਸ ਇਹ ਪਹਿਲਾ ਕਮਰਾ ਹੈ ਜਿਹੜੇ ਘਰ ਦੀ ਛੱਤ ਤੇ ਦਿਖਾਵਾਂ ਚਾਹਾਂਗੇ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ ਛੱਤ ਤੇ ਇਹ ਇਹ ਵੀ ਅ, ਡਿੱਗਣ ਦੇ ਹਤਦਾਤ 'ਚ ਬਣੀ ਹੋਈ ਹੈ। ਪਰ ਜਿਹੜੀ ਜਿਸ ਘਰ ਕਮਰੇ ਵਿੱਚ ਉਹ ਪਰਿਵਾਰ ਸੁੱਤਾ ਪਿਆ ਸੀ, ਉਹ ਸਵੇਰੇ ਪਤਾ ਚੱਲਦਾ ਹੈ ਕਿ ਇਹ ਛੱਤ ਡਿੱਗਦੀ ਹੈ ਤੇ ਛੱਤ ਡਿੱਗਣ ਦੇ ਬਾਅਦ ਸਾਰਾ ਪਰਿਵਾਰ ਮਲਬੇ ਹੇਠ ਦੱਬਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਆਂਢ ਗੁਆਂਢ ਤੇ ਪਰਿਵਾਰਕ ਆਸੇ-ਪਾਸੇ ਰਿਸ਼ਤੇਦਾਰਾਂ ਵੱਲੋਂ ਇਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਰ ਜਿਸ ਤਰ੍ਹਾਂ ਦੇ ਇੱਥੇ ਹਾਲਾਤ ਬਣੇ ਹੋਏ ਨੇ, ਮੰਜਾ ਵੀ ਉਹਨਾਂ ਦਾ, ਬਿਸਤਰੇ ਵੀ, ਸੋਫੇ, ਪੇਟੀਆਂ, ਸਮਾਨ ਸਾਰਾ ਮਲਬੇ ਥੱਲੇ ਦੱਬਿਆ ਗਿਆ ਹੈ। ਤੇ ਪਰ ਇਹ ਜਿਹੜੇ ਆਂਢ ਗੁਆਂਢ ਲੋਕ ਨੇ, ਉਹਨਾਂ ਨੂੰ ਦੱਸਿਆ ਕਿ ਇਹਨਾਂ ਨੂੰ ਕਿਸ ਢੰਗ ਨਾਲ ਇੱਥੋਂ ਕੱਢਿਆ ਗਿਆ, ਕਿਉਂਕਿ ਮੁਸ਼ਕਿਲ ਇਹ ਸੀ ਕਿਉਂਕਿ ਇਹ ਲੈਂਟਰ ਸੀ, ਗਾਡਰ ਵੀ ਪਏ ਸੀ, ਇੱਟਾਂ, ਰੋੜੇ, ਮਿੱਟੀ ਸਭ ਇਹ ਨੀਚੇ ਦਬ ਚੁੱਕੇ ਸੀ। ਜਿਹੜੇ ਇਸ ਇਸ ਹਾਦਸੇ ਵਿੱਚ ਟੋਟਲ ਪੰਜ ਮੈਂਬਰ ਅ, ਜਿਹੜੇ ਅ, ਸ਼ਿਕਾਰ ਹੋਏ ਨੇ, ਜਿਨ੍ਹਾਂ ਵਿੱਚ ਘਰ ਦੇ ਮੁਖੀ ਸੀ, ਉਹਨਾਂ ਦੀ ਮੌਤ ਹੋ ਗਈ ਹੋ ਚੁੱਕੀ ਹੈ ਤੇ ਉਹਨਾਂ ਦੀ ਪਤਨੀ ਤੇ ਇੱਕ ਬੱਚੇ ਨੂੰ ਰੈਫਰ ਕਰ ਦਿੱਤਾ ਹੈ ਫਰੀਦਕੋਟ। ਬਾਕੀ ਦੇ ਹਾਲਾਤ ਅ, ਬਾਕੀ ਨੂੰ ਬਰਨਾਲਾ ਇਲਾਜ ਜਾਰੀ ਹੈ। ਪਰ ਇੱਕ ਚਿੰਤਾ ਦਾ ਕਾਰਨ ਵੱਡਾ ਬਣਿਆ ਕਿਉਂਕਿ ਅ, ਇਹਨਾਂ ਲੋਕਾਂ ਦੇ ਦੱਸਣ ਮੁਤਾਬਕ ਇਹਨਾਂ ਨੇ ਇੱਕ ਪਹਿਲਾਂ ਅ, ਕੱਚੇ ਘਰਾਂ ਦੇ ਫਾਰਮ ਵੀ ਭਰੇ ਸੀ ਅਤੇ ਲੋਕਾਂ ਨੂੰ ਜਾਣਨ ਵੀ ਕਿ ਇਹ ਵੀ ਇੱਥੇ ਖੜੇ ਨੇ ਜਿਹੜੇ ਕਿਸ ਤਰ੍ਹਾਂ ਦੇ ਇੱਥੇ ਇਨ- ਇਹ ਪਰਿਵਾਰਕ ਮੈਂਬਰ ਸੀ, ਕੀ ਕੀ ਇਹਨਾਂ ਨੇ ਫਾਰਮੈਲਿਟੀ। ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ। ਮੇਰਾ ਨਾਮ ਗੁਰਜੀਤ ਸਿੰਘ ਜੌਹਰੀ ਆ ਜੀ। ਮੈਂ ਗੁਰੂ ਨਾਨਕ ਨਗਰ ਦਾ ਰਹਿਣ ਵਾਲਾ ਵਾਸੀ ਮੁਹੱਲੇ ਦਾ ਜੀ।
ਇਹ ਇਹ ਕਿੰਨੇ ਮੈਂਬਰ ਇੱਥੇ ਪਰਿਵਾਰ ਸੁੱਤੇ ਵੀ? ਜਦੋਂ ਤੁਸੀਂ ਸਵੇਰੇ ਪਹੁੰਚੇ, ਕੀ ਗੱਲ ਹੋਈ ਸੀ?
ਪੰਜ ਮੈਂਬਰ ਸੁੱਤੇ ਪਏ ਸੀ ਇੱਥੇ ਜੀ। ਦੋ ਉਹਨਾਂ ਦੇ ਬੇਟੇ ਸੀ, ਇੱਕ ਬੇਟਾ ਸੀ, ਦੋ- ਦੋਵੇਂ ਮੀਆਂ ਬੀਬੀ ਆਪ ਸੀ ਖੁਦ ਜੀ ਇੱਥੇ ਜੀ। ਸਵੇਰੇ ਐ ਨਹੀਂ ਪਤਾ ਜੀ ਸੱਤ ਕਦੋਂ ਕਦੀ ਡਿੱਗੀ ਹੋਈ ਸੀ ਜੀ, ਪਰ ਸੱਤ ਕੁ ਵਜੇ ਸਾਡੇ ਸਾਹਮਣੇ ਗੁਆਂਢੀ ਨੂੰ ਪਤਾ ਲੱਗਿਆ, ਉਹਨਾਂ ਨੇ ਰੌਲਾ ਪਾਇਆ ਜੀ ਵੀ ਛੱਤ ਡਿੱਗ ਪਈ, ਛੱਤ ਡਿੱਗ ਪਈ। ਅਸੀਂ ਜਿਉਂ ਹੀ ਕੁ- ਘਰੋਂ ਉੱਠੇ, ਭੱਜ ਕੇ ਆ ਕੇ ਦੇਖਿਆ ਤਾਂ ਸਹੀ ਗੱਲ ਸੀ, ਛੱਤ ਡਿੱਗੀ ਪਈ ਸੀ ਜੀ। ਉਹਨਾਂ ਦੇ ਦੋ ਬਰਾਦਰ, ਕੁਝ ਚਾਰ ਪੰਜ ਬੰਦੇ ਹੋਰ ਆ, ਮੇਰਾ ਚਾਚਾ ਨਾਲ ਸੀ ਜੀ। ਇੱਥੇ ਉਹਨਾਂ ਨੂੰ ਕੱਢੀ ਜਾਂਦੇ ਸੀ ਬਾਹਰ ਜੀ। ਫਿਰ ਖੁਦ ਅਸੀਂ ਮੈਂ ਆਪਣੇ ਹੱਥੀਂ ਆ ਕੇ ਨਾਲ ਪਟਾਇਆ, ਸਾਰਾ ਕੁਝ ਕੀਤਾ ਜੀ। ਆ ਦੇਖਲੋ ਜੀ, ਪੱਥਰ ਚੱਕੇ ਜੀ। ਉਹਨਾਂ ਦੇ ਬੱਚੇ ਦੋ ਇੱਥੋਂ ਕੱਢੇ ਗਏ ਨੇ ਜੀ। ਆਹ ਮੰਜਾ ਪੇ ਟੁੱਟਿਆ ਉਹਨਾਂ ਦੇ ਜੀ ਇੱਥੇ ਜੀ। ਦੋ ਬੱਚੇ ਸੀ ਜੀ ਉਹਨਾਂ ਦੇ ਇੱਧਰ ਪਏ ਸੀਗੇ। ਵੱਡੀ ਗੁੜੀਆ ਸੀ, ਉਹ ਕੁਦਰਤੀ ਬਾਥਰੂਮ ਕਰਨ ਵਾਸਤੇ ਬਾਹਰ ਨਿਕਲੀ ਸੀ ਜੀ। ਉਹਦੇ ਵੀ ਛੱਤ ਤੇ ਲੱਗੀ ਹੋਈ ਆ ਬਾਂਹ ਦੇ ਉੱਤੇ ਜੀ, ਉਹਦਾ ਵੀ ਟ੍ਰੀਟਮੈਂਟ ਚੱਲਦਾ ਸੀ ਜੀ, ਪੱਟੀ ਕਰਕੇ ਤੁਰਿਆ ਗਿਆ ਜੀ। ਮੀਆਂ ਬੀਬੀ ਉਹ ਸਾਹਮਣੇ ਮੰਜੇ 'ਤੇ ਸੁੱਤੇ ਪਏ ਸੀ ਜੀ, ਜਿਹਦੇ ਵਿੱਚ ਕੀ ਸਾਨੂੰ ਲੱਗਿਆ ਵੀ ਦੋਨੇ ਡੈੱਡ ਨੇ ਜੀ ਉਹ। ਅਸੀਂ ਤੁਰੰਤ ਹੀ ਉਹਨੂੰ ਕੱਢਿਆ, ਨਾਲ ਦੀ ਨਾਲ ਕੱਢ ਕੇ ਉਹਨਾਂ ਨੂੰ ਜੀ ਪੂਰੇ ਜੱਦੋ ਜਹਿਦ ਨਾਲ ਜੀ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ। ਪਰ ਜਿੱਥੇ ਕਿ ਲਖਵੀਰ ਸਿੰਘ ਸੀ ਜੀ, ਉਹ ਡੈਥ ਪਾਏ ਗਏ ਨੇ, ਮ੍ਰਿਤਕ ਪਾਏ ਗਏ ਨੇ ਜੀ। ਉਹਨਾਂ ਦੀ ਦੋ ਬੱਚੇ, ਇੱਕ ਬੀਬੀ ਉਹਨਾਂ ਦੀ ਘਰ ਵਾਲੀ ਜੀ, ਉਹਨਾਂ ਨੂੰ ਫਰੀਦਕੋਟ ਰੈਫਰ ਕੀਤਾ ਗਿਆ ਜੀ।
ਉਹਨੇ ਘਰ ਵਾਲੀ ਤੇ ਹੋਰ ਕਿਹਨੂੰ ਰੈਫਰ ਕੀਤਾ ਨਾਲ?
ਦੋ ਬੱਚਿਆਂ ਨੂੰ ਜੀ।
ਦੋ ਬੱਚੇ ਨੂੰ, ਤਿੰਨ ਜਣਿਆਂ ਨੂੰ ਰੈਫਰ ਕੀਤਾ।
ਦੋ ਬੱਚੇ ਨੇ ਜੀ, ਤਿੰਨ ਜਣਿਆਂ ਨੂੰ ਰੈਫਰ ਕੀਤਾ ਗਿਆ ਜੀ ਉੱਥੇ। ਪਰ ਉੱਥੇ ਵੀ ਲੱਗਦੇ ਵੀ ਉਹਨਾਂ ਦੀ ਪੰਜਾਹ ਪਰਸੈਂਟ ਮਤਲਬ ਕਿ ਉਹਨਾਂ ਦਾ ਹੈ ਜੀ, ਸਾਹ ਚੱਲ ਰਹੇ ਨੇ ਜੀ।
ਅੱਛਾ, ਇਹ ਜਿਵੇਂ ਘਰ ਇਹ ਕਾਫੀ ਪ੍ਰ- ਪ੍ਰਸ਼ਾਸਨ ਵੱਲੋਂ ਵੀ ਸਕੀਮਾਂ ਹੁੰਦੀਆਂ, ਕੱਚੇ ਘਰ ਪੱਕੇ, ਕੋਈ ਇਸ ਤਰ੍ਹਾਂ ਦੀ ਵੀ ਇਹਨਾਂ ਨੇ ਦੱਸਿਆ ਦੱਸ ਰਹੇ ਕਿ ਸਕੀਮ ਵਾਸਤੇ ਕੋਈ ਪਾਇਆ ਸੀ?
ਇਹਨਾਂ ਨੇ ਜੀ ਅੱਜ ਤੋਂ ਐਂ ਲਾ ਕੇ ਚਲੋ ਜੀ, ਛੇ ਮਹੀਨੇ ਪਹਿਲਾਂ ਉਹਨਾਂ ਨੇ ਫਾਰਮ ਭਰੇ ਸੀ ਜੀ, ਉਹ ਰਿਜੈਕਟ ਕਰੀ ਹੋਈ ਫਾਈਲ ਜੀ। ਉਹਨਾਂ ਨੇ ਫਿਰ ਇਹਨਾਂ ਨੇ ਭਰੀ ਜੀ ਫਾਈਲ, ਫਿਰ ਰਿਜੈਕਟ, ਤਿੰਨ ਵਾਰੀ ਰਿਜੈਕਟ ਇਹਨਾਂ ਦੀ ਫਾਈਲ ਕੀਤੀ ਗਈ ਆ ਜੀ। ਚੌਥੀ ਵਾਰੀ ਫਾਈਲ ਇਹਨਾਂ ਦੀ ਫਿਰ ਉੱਥੇ ਪਈ ਆ ਜੀ ਕਮੇਟੀ ਦੇ ਵਿੱਚ ਖੁਦ ਜੀ। ਸਵੇਰੇ ਕਮੇਟੀ ਵਾਲੇ ਬੰਦੇ ਵੀ ਇੱਥੇ ਆ ਕੇ ਗਏ ਨੇ ਜੀ, ਉਹਨਾਂ ਨੇ ਦੇਖਿਆ, ਉਹ ਖੁਦ ਸਾਡੇ ਬੰਦੇ, ਅਸੀਂ ਇੱਕ ਮੁਹੱਲਾ ਨਿਵਾਸੀ ਹਰੇਕ ਦੀ ਮਦਦ ਕਰਦੇ ਆ, ਆਪਣੇ ਮੁਹੱਲੇ ਦੇ ਵਿੱਚ ਕੁਛ ਵੀ ਕਿਸੇ ਪਰ ਦਰਦ ਹੋਵੇ, ਦੁੱਖ ਹੋਵੇ, ਕਿਸੇ ਦੇ ਅਸੀਂ ਨਾਲ ਖੜ੍ਹਦੇ ਹਾਂ ਜੀ। ਸਵੇਰੇ ਜੀ ਅਸੀਂ ਕਿਸੇ ਕੋਲ ਦਸ, ਵੀਹ, ਪੰਜਾਹ, ਸੌ ਇਕੱਠਾ ਕਰਕੇ ਜੀ ਉਹਨਾਂ ਵਾਸਤੇ ਉੱਥੇ ਭੇਜੇ ਗਏ। ਸਾਡੇ ਤਿੰਨ ਬੰਦੇ ਇੱਥੋਂ ਗਏ ਨੇ ਪੈਸੇ ਦੇਣ ਜੀ। ਪਰ ਹੈਰਾਨੀ ਦੀ ਗੱਲ ਇਹ ਆਉਂਦੀ ਹੈਗੀ ਵੀ ਕਮੇਟੀ ਵਾਲੇ ਵੀ ਖੁਦ ਆਪਣੀ ਗੱਡੀ ਲੈ ਕੇ ਸਾਡੇ ਬੰਦੇ ਨੂੰ ਨਾਲ ਲੈ ਕੇ ਫਰੀਦਕੋਟ ਗਏ ਨੇ ਇੱਥੇ ਜੀ। ਉਹ ਚੀਜ਼ ਕਿਉਂ? ਕਿਉਂਕਿ ਉਹ ਉਹਨਾਂ ਦੇ ਵਿੱਚ ਕੋਈ ਗਲਤੀ ਹੋਊਗੀ ਜੀ, ਜਾਂ ਉਹਦੀ ਫਾਈਲ ਰੋਕੀ ਹੋਣੀ ਉਹਨਾਂ ਨੇ ਜੀ, ਜਾਂ ਪੈਸੇ ਆਏ ਹੋਣਗੇ ਇਹਦੇ ਅਕਾਊਂਟ ਦੇ ਵਿੱਚ ਪਾਏ ਨਹੀਂ ਜੀ। ਜੀ ਅਗਰ ਉਹ ਪੈਸੇ ਆਏ ਨੇ ਤੇ ਇਹਦੇ ਅਕਾਊਂਟ 'ਚ ਪਾਏ ਕਿਉਂ ਨਹੀਂ ਜੀ?
ਲੱਗਦਾ ਸਮੇਂ ਸਿਰ ਜੇ ਇਹ ਕੰਮ ਹੋ ਜਾਂਦਾ ਤੇ ਅੱਜ ਇਹ ਹਾਦਸਾ ਨਾ ਹੁੰਦਾ।
ਬਿਲਕੁਲ ਜੀ, ਜੇ ਪੈਸੇ ਉਹਦੇ ਅਕਾਊਂਟ 'ਚ ਆਏ ਹੁੰਦੇ ਜੀ, ਉਹ ਆਪਣੀ ਛੱਤ ਬਦਲਦਾ ਹੋ ਜਾਂਦਾ ਜੀ, ਸਾਰਾ ਘਰ ਪੈਂਦਾ ਤਾਂ ਕਿੱਥੇ ਉਹ ਆਪਣੇ ਬੱਚਿਆਂ ਦੇ ਵਿੱਚ ਬੈਠਾ ਹੁੰਦਾ ਇੱਥੇ ਜੀ। ਪਰ ਅੱਜ ਉਹ ਮਿੱਟੀ ਹੋਇਆ ਪਿਆ ਜੀ, ਡੈੱਡ ਹੋਇਆ ਪਿਆ ਜੀ। ਇਸ ਕਰਕੇ ਜੀ ਕਹਿੰਦਾ ਵੀ ਜੋ ਵੀ ਇਹਦਾ ਜ਼ਿੰਮੇਵਾਰ ਆ ਜੀ, ਇਹਦੀ ਫਾਈਲ ਦਾ ਜੋ ਉਹਨੇ ਲਾਈ ਸੀ ਪੈਸੇ ਦੇਣ ਵੱਲੇ, ਜੋ ਵੀ ਜ਼ਿੰਮੇਵਾਰ ਪਾਇਆ ਜਾਂਦੀ ਉਹਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ।
ਅੱਛਾ, ਲਖਵੀਰ ਜਿਹੜਾ ਸੀ ਉਹ ਕੀ ਕੰਮ ਕਰਦਾ ਸੀ, ਕਿੰਨੀ ਉਮਰ ਸੀ ਉਹਦੀ?
ਉਹ ਦਿਹਾੜੀ ਦਾ ਕੰਮ ਕਰਦਾ ਜੀ। ਆਹ ਦੇਖ ਲਓ ਲੇਬਰ ਵਾਲੇ ਖੜ੍ਹੇ ਨੇ ਜੀ, ਚੌਂਕ 'ਚ ਜਾਂਦਾ ਜੀ, ਦਿਹਾੜੀ ਕਦੇ ਲੱਗ ਜਾਂਦੀ ਸੀ, ਕਦੇ ਨਹੀਂ ਲੱਗਦੀ, ਲੱਗ ਜਾਂਦੀ ਸੀ। ਆਹ ਦੇਖ ਲਓ ਤਿੰਨ ਦਿਨ ਤਿੰਨ ਦਿਨ ਮੀਂਹ ਪੈਂਦਾ ਰਿਹਾ ਜੀ, ਤਿੰਨ ਦਿਨ ਘਰੇ ਬੈਠੇ ਰਹੇ ਜੀ ਇੱਥੇ ਉਹ। ਤੇਤੀ ਸਾਲ ਉਹਦੀ ਉਮਰ ਸੀ, ਤੀਹ ਸਾਲ ਉਹਦੇ ਘਰ ਵਾਲੇ ਦੀ ਉਮਰ ਸੀ ਜੀ। ਗੁੱਡੀ ਇੱਕ ਨੌ ਸਾਲ ਦੀ ਆ, ਬੱਚਾ ਇੱਕ ਸੱਤ ਸਾਲ ਦਾ, ਇੱਕ ਪੰਜ ਸਾਲ ਦਾ ਜੀ। ਨੌ ਸਾਲ ਦੀ ਗੁੱਡੀ ਦੇ ਬਾਂਹ 'ਤੇ ਸੱਟ ਆ ਜੀ, ਜਿਹੜਾ ਸੱਤ ਸਾਲ ਦੇ ਪੰਜ ਸਾਲ ਦਾ ਬੱਚਾ ਜੀ, ਇੱਕ ਬੱਚੇ ਦਾ ਪੱਟ ਟੁੱਟਿਆ ਹੋਇਆ ਜੀ, ਉਹਦਾ ਉੱਤੇ ਪਲਾਸਟਰ ਹੋਇਆ ਜੀ ਬੱਚੇ ਦੇ ਹੁਣ ਜੀ। ਮੈਂ ਪਤਾ ਕੀਤਾ ਫੋਨ ਕਰਕੇ, ਮੈਂ ਕਿਹਾ ਵੀ ਕੀ ਗੱਲ ਆ, ਉਹ ਕਹਿੰਦੇ ਵੀ ਹਲੇ ਤੱਕ ਵੀ ਬੱਚੇ ਦੇ ਪਲਾਸਟਰ ਕੀਤਾ ਗਿਆ ਸੱਤ ਪੱਟ ਦੇ ਉੱਤੇ ਜੀ, ਪਰ ਉਹਨਾਂ ਦੇ ਹਲੇ ਵੀ ਫਿਫਟੀ ਫਿਫਟੀ ਸਾਹ ਚੱਲਦੇ ਨੇ ਜੀ।
ਕੀ ਨਾਮ ਤੁਹਾਡਾ?
ਜਗਦੀਪ ਸਿੰਘ ਜੀ, ਜਗਦੀਪ ਸਿੰਘ।
ਗੁਰਦੀਪ, ਅਹ ਕੀ ਗੱਲ ਹੋਈ, ਕੀ ਘਟਨਾ ਹੋਈ ਸਾਰੀ?
ਇਹ ਘਟਨਾ ਜੀ ਬਾਰਿਸ਼ ਕਰਕੇ ਦੇ ਛੱਤ ਬਾਹਲੀ ਕਮਜ਼ੋਰ ਸੀ, ਗਿਰਨ ਵਾਲੀ ਸੀਗੀ। ਦਿਹਾੜੀਦਾਰ ਬੰਦਾ ਸੀਗਾ ਜੀ, ਫਾਰਮ ਘਰਾਂ ਦੇ ਭਰੇ ਹੋਏ ਸੀ ਉਹਨੇ ਕਰਦੇ ਜੀ, ਉਹਦੇ ਕਰਕੇ ਘਰ ਦੇ ਫਾਰਮ ਦੇ ਪੈਸੇ ਆਏ ਨਹੀਂ ਗੇ। ਦਿਹਾੜੀ ਕਰਦਾ ਸੀਗਾ ਗਰੀਬ। ਬਾਰਿਸ਼ ਹੋਣ ਕਰਕੇ ਛੱਤ ਥੱਲੇ ਲੈ ਕੇ ਬਹਿ ਗਈ ਉਹਨਾਂ ਨੂੰ ਡਿੱਗਣ।
ਕਿਵੇਂ ਕੀ ਘਟਨਾ ਕਿਵੇਂ ਵਾਪਰੀ ਘਟਨਾ, ਕੀ ਗੱਲ ਹੋਈ, ਕਿੰਨੇ ਵਜੇ ਦਾ ਸਮਾਂ ਸੀ?
ਇਹ ਸਵੇਰ ਦਾ ਸਮਾਂ ਸੀਗਾ ਜੀ, ਸਵੇਰੇ ਸੰਧਿਆ ਦਾ ਜੀ। ਬਾਰਿਸ਼ ਨਾਲ ਛੱਤ ਜ਼ਿਆਦਾ ਗਿੱਲੀ ਹੋਈ ਹੋਈ ਸੀ, ਉਹਦੇ ਨਾਲ ਵਜਨ ਨਾਲ ਥੱਲੇ ਆ ਗਈ ਛੱਤ, ਕਮਜ਼ੋਰ ਸੀ, ਗਿਰਨ ਵਾਲੀ ਸੀ।
ਕਿੰਨੇ ਜਾਣੇ ਸੀ ਥੱਲੇ?
ਪੰਜ ਜੀ ਸੀਗੇ ਜੀ।
ਕੌਣ ਕੌਣ ਸੀ?
ਘਰ ਦੇ ਪੰਜੇ ਜੀ ਸੀਗੇ, ਮੇਰਾ ਭਾਈ ਸੀਗਾ ਅਤੇ ਇੱਕ ਉਹਨਾਂ ਦੀ ਪਤਨੀ ਸੀਗੀ ਅਤੇ ਤਿੰਨ ਜਵਾਕ ਸੀਗੇ ਉਹਨਾਂ ਦੇ।
ਕਿਸ ਤਰ੍ਹਾਂ ਹਾਲਾਤ ਫਿਰ ਉਹਨਾਂ ਦੇ ਹੁਣ?
ਸਵੇਰੇ ਉੱਧਰੋਂ ਫਰੀਦਕੋਟ ਨੇ ਜੀ ਉਹ ਤਾਂ ਦੋਨੇ ਜੀ, ਅਤੇ ਇੱਕ ਉਹਦਾ ਮੁੰਡਾ ਅਤੇ ਇੱਕ ਉਹਨਾਂ ਦੀ ਵਾਈਫ ਸੀਰੀਅਸ ਨੇ ਜੀ, ਹਲੇ ਕੁਝ ਨਹੀਂ ਬੋਲ ਰਹੇ।
ਸਾਰੇ ਆ ਜਾਓ ਮਿਲ ਕੇ। ਇਹਦੇ ਵਿੱਚ ਪੰਜ ਜੀ ਸੀ ਪਏ ਸੀਗੇ। ਬਾਰਿਸ਼ 'ਚ, ਭਾਰੀ ਬਾਰਿਸ਼ ਦੇ ਕਾਰਨ ਮਕਾਨ ਡਿੱਗ ਪਿਆ, ਛੱਤ ਡਿੱਗ ਪਈ, ਛੱਤ ਦੇ ਥੱਲੇ ਆ ਗਏ ਤੇ ਇਸ ਕਰਕੇ ਲਖਵਿੰਦਰ ਸਿੰਘ ਦੀ ਮੌਤ ਹੋ ਗਈ।
ਦੋ ਜਿਹੜੇ ਤਿੰਨ ਪਤਨੀ ਸਮੇਤ ਉਹ ਰੈਫਰ ਕਰਤੇ ਫਰੀਦਕੋਟ ਜੀ।
ਰਹਿੰਦੇ ਸਾਰੇ ਨੇ।
ਹਾਂਜੀ, ਰੋਜ਼ਾਨਾ ਇੱਕੋ ਮਤਲਬ ਘਰ ਦੇ ਵਿੱਚ ਰਹਿੰਦੇ ਸੀਗੇ ਇਹ, ਤੇ ਇਹੀ ਉਹਨਾਂ ਦਾ ਮਕਾਨ ਸੀਗਾ। ਇਹਨਾਂ ਨੇ ਕੁਛ ਚਿਰ ਪਹਿਲਾਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਅਧੀਨ ਫਾਰਮ ਵੀ ਭਰੇ ਸੀ, ਪਰ ਉਹ ਡਿਲੇ ਹੋਣ ਦੇ ਕਾਰਨ ਲਾਰਿਆਂ ਦੇ ਵਿੱਚ ਹੀ ਲੰਘਾ ਕੇ ਮਤਲਬ ਇਹ ਨਿਕਲ ਗਿਆ। ਜੇ ਉਹਨਾਂ ਨੇ ਮੌਕੇ ਸਿਰ ਮਦਦ ਕਰੀ ਹੁੰਦੀ ਤਾਂ ਇਹ ਹਾਦਸਾ ਨਾ ਵਾਪਰਦਾ।
ਇਹਨਾਂ ਤਕਰੀਬਨ ਸਾਨੂੰ ਸ- ਸਵਾ ਕੁ ਸੱਤ ਵਜੇ ਇੱਕ ਕੰਟਰੋਲ ਰੂਮ ਤੋਂ ਕਾਲ ਆਈ ਸੀ ਵੀ ਗੁਰੂ ਨਾਨਕ ਨਗਰ ਦੇ ਵਿੱਚ ਮਿਊਨਿਸਪਲ ਕਮੇਟੀ ਦੀ ਦਫ਼ਤਰ ਦੀ ਬੈਕ ਸਾਈਡ ਇੱਕ ਲਖਵਿੰਦਰ ਸਿੰਘ ਸਨ of Jeet Singh ਨਾਂ ਦਾ ਵਿਅਕਤੀ ਰਹਿੰਦਾ ਸੀ, ਜਿਹੜਾ ਆਪਣੇ ਪਰਿਵਾਰ ਦੇ ਸਮੇਤ, ਜਿਹਦੇ ਵਿੱਚ ਉਹਦੀਆਂ ਦੋ ਲੜਕੀਆਂ ਤੇ ਇੱਕ ਲੜਕਾ, ਇੱਕ ਉਸ ਦੀ ਪਤਨੀ ਸੀ ਸੁਖਵਿੰਦਰ ਕੌਰ, ਉਹ ਪ- ਸੁੱਤੇ ਪਏ ਸੀ। ਤਕਰੀਬਨ ਇਹਨਾਂ ਦੇ ਦੱਸਣ ਮੁਤਾਬਕ ਵੀ ਇਹਨਾਂ ਨੂੰ ਛੇ ਕੁ ਵਜੇ ਆਂਢੀਆਂ ਗੁਆਂਢੀਆਂ ਨੂੰ ਪਤਾ ਲੱਗਿਆ ਵੀ ਐਂ ਕਰਕੇ ਵੀ ਉਹ ਛੱਤ ਆ ਜਿਹੜੀ ਡਿੱਗ ਪਈ। ਉਹ ਜਿਹੜੀ ਛੱਤ ਸੀ ਉਹ ਡਾਟ ਲੱਗੀ ਹੋਈ ਸੀ, ਕਾਫੀ ਪੁਰਾਣੀ ਬਿਲਡਿੰਗ ਸੀ। ਤੇ ਉਸ ਦੇ ਨਾਲ ਦੀ ਨਾਲ ਅਸੀਂ ਡੀਐਸਪੀ ਸਾਹਿਬ ਸਾਡੇ, ਮੇਰੇ ਐਸਐਚਓ ਸਿਟੀ ਮਨਪ੍ਰੀਤ ਜੀ ਤੇ ਸਾਡੀ ਅ, ਚੌਂਕੀ ਦੀ ਸਾਰੀ ਫੋਰਸ ਅਸੀਂ ਮੌਕੇ ਤੇ ਆਏ। ਇਸ ਦੌਰਾਨ ਹੀ ਫਿਰ ਇਹਨਾਂ ਨੂੰ ਐਮਰਜੈਂਸੀ ਦੇ ਵਿੱਚ ਲੈ ਕੇ ਗਏ। ਜਿਹੜਾ ਲਖਵਿੰਦਰ ਸਿੰਘ ਆ, ਇਸ ਪਰਿਵਾਰ ਦਾ ਮੁਖੀ ਆ, ਉਹਨੂੰ ਐਡਮਿਟ ਕਰਾਇਆ ਸੀ ਤੇ ਇਹਨਾਂ ਦੀਆਂ ਜਿਹੜੀਆਂ ਬੱਚੀਆਂ, ਦੋ ਬੱਚੀ ਸੀਗੀਆਂ ਨੇ ਤੇ ਇੱਕ ਲੜਕਾ ਤੇ ਇਹਨਾਂ ਦੀ ਵਾਈਫ।
ਕਿੰਨੇ ਜਣੇ ਦੀ ਮੌਤ ਹੋਈ ਹੈ ਸਰ ਇਹ 'ਚ ਜੀ?
ਇਹਦੇ 'ਚ ਲਖਵਿੰਦਰ ਸਿੰਘ ਜਿਹੜਾ ਪਰਿਵਾਰ ਦਾ ਮੁਖੀ, ਉਹਦੀ ਮੌਤ ਹੋ ਗਈ। ਜਿਹੜੇ ਬਾਕੀ ਆ, ਜਿਹੜੇ ਦੋ ਇਹਦੀਆਂ ਬੇਟੀਆਂ ਤੇ ਇੱਕ ਬੇਟਾ ਤੇ ਇਹਦੀ ਪਤਨੀ, ਉਹ ਜੇਰੇ ਇਲਾਜ ਨੇ।
ਅ, ਕਈ ਵਾਰ ਜਿਹੜਾ ਕੱਚੇ ਘਰ ਨੂੰ ਪੱਕੇ ਕਰਨ ਵਾਸਤੇ ਫਾਰਮ ਭਰ ਚੁੱਕੇ ਸੀ, ਪਰ ਨਹੀਂ ਸੁਣਵਾਈ ਹੋਈ। ਅੱਜ ਇਹ ਹਾਦਸਾ ਵਾਪਰਿਆ ਜਿਸ ਵਿੱਚ ਲਖਵੀਰ ਸਿੰਘ, ਜਿਹੜੇ ਖੁਦ ਦਿਹਾੜੀ ਕਰਕੇ ਪਰਿਵਾਰ ਨੂੰ ਪਾਲਦੇ ਸੀ, ਉਹਨਾਂ ਦੀ ਮੌਤ ਹੋ ਜਾਂਦੀ ਹੈ ਤੇ ਉਹਨਾਂ ਦੇ ਜਿਹੜੇ ਉਹਨੇ ਪਤਨੀ ਤੇ ਦੋ ਬੱਚਿਆਂ ਨੂੰ ਫਰੀਦਕੋਟ ਰੈਫਰ ਕਰ ਦਿੱਤਾ ਜਾਂਦਾ ਤੇ ਉਹ ਵੀ ਜ਼ਖਮੀ ਦੱਸੇ ਜਾ ਰਹੇ ਨੇ। ਇੱਕ ਬੱਚੀ ਜਿਹੜੀ ਸਵੇਰੇ ਬਾਥਰੂਮ ਕਰਨ ਉੱਠੀ ਸੀ, ਹਾਲਾਂਕਿ ਉਹਦਾ ਬਚਾਅ ਰਿਹਾ ਕਿਉਂਕਿ ਉਹ ਬਾਥਰੂਮ ਕਰਨ ਬਾਹਰ ਗਈ ਸੀ, ਪਰ ਫਿਰ ਵੀ ਇਹ ਵੱਡੀ ਇੱਕ ਗੱਲ ਖੜੀ ਹੁੰਦੀ ਹੈ ਕਿਉਂਕਿ ਬਰਸਾਤ ਹੁੰਦੀ ਹੈ, ਬਰਸਾਤ ਦੇ ਬਾਅਦ ਪ੍ਰਸ਼ਾਸਨ ਹਦਾਇਤਾਂ ਵੀ ਕਰਦਾ ਤੇ ਅ, ਪਰ ਇਸ ਵਾਰ ਗੌ- ਗੌਰ ਨਹੀਂ ਹੁੰਦਾ। ਜਿਹੜਾ ਸਰਕਾਰ ਦੀ ਨੀਤੀਆਂ ਨੇ ਜੇ ਕੱਚੇ ਘਰ ਨੂੰ ਪੱਕੇ ਕਰਨ ਨੂੰ, ਉਹ ਜੇ ਸਮੇਂ ਸਿਰ ਪੱਕੇ ਹੁੰਦੇ ਅੱਜ ਇਹ ਹਾਦਸਾ ਨਾ ਹੁੰਦਾ। ਪਰ ਹੁਣ ਇਹਨਾਂ ਦੀ ਮੰਗ ਹੈ ਕਿ ਪਰਿਵਾਰ ਦੇ ਜਿਹੜਾ ਇਲਾਜ ਕਰਾਇਆ ਜਾਵੇ ਤੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਬਰਨਾਲਾ ਤੋਂ ਆਸ਼ੀਸ਼ ਸ਼ਰਮਾ, PTC news.